ਸ਼ਲੋਕ ਮਹੱਲਾ ਪੰਜਵਾਂ। ਪ੍ਰੇਮ ਪਟੋਲਾ ਤੈ ਸਹਿ ਦਿਤਾ, ਢੱਕਣ ਕੂ ਪਤ ਮੇਰੀ, ਦਾਨਾ ਬੀਨਾ ਸਾਈ ਮੈਂਡਾ, ਨਾਨਕ ਸਾਰ ਨ ਜਾਣਾ ਤੇਰੀ। ਪ੍ਰੇਮ ਪਟੋਲਾ ਤੈ ਸਹਿ ਦਿਤਾ, ਢੱਕਣ ਕੂ ਪਤ ਮੇਰੀ। ਇੱਜ਼ਤ ਢੱਕਣ ਰੱਖਣ ਲਈ, ਇੱਜ਼ਤ ਢੱਕ ਰੱਖਣ ਲਈ ਹੇ ਪ੍ਰਭੂ ਤੈਂ ਮੈਨੂੰ ਆਪਣਾ ਪਿਆਰ ਰੂਪ ਰੇਸ਼ਮੀ ਕੱਪੜਾ ਦਿੱਤਾ ਹੈ। ਭਾਵ ਅਰਥ ਇਹ ਆ ਇਹਦਾ ਵੀ ਹੇ ਪ੍ਰਭੂ, ਮੇਰੀ ਇੱਜ਼ਤ ਢਕੀ ਰਹੇ, ਤੂੰ ਮੈਨੂੰ ਕਿਰਪਾ ਕਰਕੇ ਆਪਣੇ ਪਿਆਰ ਦਾ ਰੂਪ ਰੇਸ਼ਮੀ, ਪਿਆਰ ਰੂਪ ਰੇਸ਼ਮੀ ਕੱਪੜਾ ਦਿੱਤਾ ਹੈ। ਤੇ ਆਪਾਂ ਇੱਥੇ ਕੀ ਕਰਦੇ ਆ? ਅਰਦਾਸ ਭਾਈ ਸਾਹਿਬ ਕਰਦੇ ਨੇ ਸਾਰੇ ਹੀ, ਬੇਨਤੀ ਕਰੂੰਗਾ ਮੈਂ ਇੱਥੇ ਧਿਆਨ ਦੇਣ ਵੀ ਜਦੋਂ ਆਪਾਂ ਰੁਮਾਲਾ ਸਾਹਿਬ ਭੇਟ ਕਰਦੇ ਹਾਂ ਸਤਿਗੁਰੂ ਨੂੰ ਤੇ ਉਦੋਂ ਇਹ ਸ਼ਬਦ ਪੜ੍ਹਿਆ ਜਾਂਦਾ, ਪ੍ਰੇਮ ਪਟੋਲਾ ਤੈ ਸਹਿ ਦਿੱਤਾ, ਢੱਕਣ ਕੂ ਪਤ ਮੇਰੀ। ਵੀ ਦੇਖੋ, ਰੁਮਾਲਾ ਤਾਂ ਗੁਰੂ ਸਾਹਿਬ ਨੂੰ ਭੇਟ ਕੀਤਾ ਜਾ ਰਿਹਾ ਤੇ ਸ਼ਬਦ ਦੇਖੋ ਕਿਹੜਾ ਪੜ੍ਹਿਆ ਜਾ ਰਿਹਾ ਵੀ ਪ੍ਰੇਮ ਪਟੋਲਾ ਤੈਂ ਸਹਿ ਦਿੱਤਾ। ਇਹ ਭਾਈ ਅਸਲ ਵਿੱਚ ਤਾਂ ਇਹੀ ਗੱਲ ਆ ਵੀ ਪ੍ਰੇਮ ਦਾ ਪਟੋਲਾ ਪ੍ਰਭੂ ਪਰਮਾਤਮਾ ਨੇ ਆਪਣੇ ਪਿਆਰ ਦਾ, ਪਿਆਰ ਰੂਪੀ ਕੱਪੜਾ, ਰੇਸ਼ਮ ਦਾ ਕੱਪੜਾ ਮੈਨੂੰ ਦੇਤਾ, ਮੇਰੀ ਪੱਤ ਢਕੀ ਰਹੇ, ਵੀ ਮੈਂ ਵਿਸ਼ਿਆਂ ਵਿਕਾਰਾਂ ਵਿੱਚ ਨਾ ਫਸਾਂ, ਉੱਧਰੋਂ ਮੇਰਾ ਖਹਿੜਾ ਛੁੱਟ ਜੇ, ਗੁਰੂ ਦਾ ਗਿਆਨ ਪੱਲੇ ਆ ਜੇ। ਗੁਰੂ ਦਾ ਪ੍ਰੇਮ ਪੈ ਗਿਆ ਜਦੋਂ, ਗੁਰੂ ਦਾ ਗਿਆਨ ਪੱਲੇ ਆ ਜਾਣਾ ਤੇ ਉਹ ਵਿਸ਼ਿਆਂ ਵਿਕਾਰਾਂ ਵੱਲੋਂ ਖਹਿੜਾ ਛੁੱਟ ਜਾਣਾ, ਇੱਜ਼ਤ ਢਕੀ ਜਾਣੀ ਆ। ਨਹੀਂ ਵਿਸ਼ੇ ਵਿਕਾਰ ਖੱਜਲ ਖੁਆਰ ਕਰਦੇ ਨੇ ਮਨੁੱਖ ਨੂੰ। ਤੇ ਗੁਰੂ ਦਾ ਜਦੋਂ ਪ੍ਰੇਮ ਪਟੋਲਾ ਹੋਇਆ ਪਾਸ, ਠੀਕ ਆ ਜੀ, ਤੇ ਫਿਰ ਉਸ ਵਿਕਾਰਾਂ ਵੱਲੋਂ ਬਚਾਈ ਰੱਖੇਗਾ ਗੁਰੂ ਦਾ ਗਿਆਨ ਤੇ ਇੱਜ਼ਤ ਢਕੀ ਰਹੇਗੀ, ਨਹੀਂ ਤਾਂ ਫਿਰ ਖੱਜਲ ਖੁਆਰ ਕਰੀ ਜਾਂਦੇ ਨੇ ਇਹ। ਚਲੋ ਅੱਗੇ ਮਹਾਰਾਜ ਨੇ ਦੱਸਿਆ, ਦਾਨਾ ਬੀਨਾ ਸਾਈ ਮੈਂਡਾ, ਨਾਨਕ ਸਾਰ ਨ ਜਾਣਾ ਤੇਰੀ। ਤੂੰ ਮੇਰਾ ਖਸਮ ਮੇਰੇ ਦਿਲ ਦੀ ਜਾਣਨ ਵਾਲਾ ਹੈ, ਪਰ ਮੈਂ ਤੇਰੀ ਕਦਰ ਨਹੀਂ ਜਾਤੀ, ਮੈਂ ਤੇਰੀ ਕਦਰ ਹੀ ਨਹੀਂ ਜਾਣੀ। ਤੂੰ ਮੇਰਾ ਖਸਮ ਮੇਰੇ ਦਿਲ ਦੀ ਜਾਣਨ ਵਾਲਾ ਪ੍ਰਭੂ ਹੈ, ਪਰ ਮੈਂ ਤੇਰੀ ਕਦਰ ਨਹੀਂ ਜਾਣੀ। ਮਹਾਰਾਜ ਮੇਰੇ ਤੇ ਕਿਰਪਾ ਕਰੋ, ਪਿਆਰ ਦੀ ਦਾਤ ਬਖਸ਼ੋ, ਗਿਆਨ ਦੀ ਦਾਤ ਬਖਸ਼ੋ, ਮੈਂ ਆਪ ਜੀ ਦੇ ਚਰਨਾਂ ਨਾਲ ਜੁੜਿਆ ਰਹਾਂ। ਮਹੱਲਾ ਪੰਜਵਾਂ।
ਤੈਂਡੇ ਸਿਮਰਨ ਹਬ ਕਿਸ ਲਾਧਮ, ਬਿਖਮ ਨ ਡਿਠਮ ਕੋਈ। ਇਹ ਦੇਖੋ ਜੀ, ਇਹ ਪੰਜਾਬੀ ਭਾਸ਼ਾ ਨਹੀਂ ਹੈ। ਮਹਾਰਾਜ ਨੇ ਕਈ ਭਾਸ਼ਾਵਾਂ ਵਿੱਚ ਬਾਣੀ ਲਿਖੀ ਹੈ। ਇੱਥੇ ਹੁਣ ਮਹਾਰਾਜ ਨੇ ਦੱਸਿਆ, ਹੇ ਪ੍ਰਭੂ, ਤੇਰੇ ਸਿਮਰਨ ਦੀ ਬਰਕਤ ਨਾਲ ਮੈਂ ਮਾਨੋ ਹਰੇਕ ਪਦਾਰਥ ਲੱਭ ਲਿਆ ਹੈ ਤੇ ਜ਼ਿੰਦਗੀ ਵਿੱਚ ਕੋਈ ਔਖਿਆਈ ਨਹੀਂ ਵੇਖੀ। ਤੈਂਡੇ ਸਿਮਰਨ, ਵੀ ਤੇਰਾ ਸਿਮਰਨ ਕਰਕੇ, ਹਬ ਕਿਸ ਲਾਧਮ, ਸਾਰਾ ਕੁਛ ਹੀ ਮੈਨੂੰ ਲੱਭ ਗਿਆ। ਬਿਖਮ ਨ ਡਿਠਮ ਕੋਈ, ਮੈਂ ਔਖਾ ਸਮਾਂ ਦੇਖਿਆ ਹੀ ਨਹੀਂ ਹੈ ਤੇਰੀ ਕਿਰਪਾ ਦੇ ਨਾਲ। ਤੂੰ ਐਡੀ ਵੱਡੀ ਕਿਰਪਾ ਕਰਦਾ, ਮੈਨੂੰ ਔਖਾ ਸਮਾਂ ਤੂੰ ਦੇਖਣ ਹੀ ਨਹੀਂ ਦਿੱਤਾ। ਜਿਸ ਪਤ ਰੱਖੇ ਸੱਚਾ ਸਾਹਿਬ, ਨਾਨਕ ਮੇਟ ਨਾ ਸਕੇ ਕੋਈ। ਗੁਰੂ ਮਹਾਰਾਜ ਕਹਿੰਦੇ ਨੇ, ਜਿਸ ਮਨੁੱਖ ਦੀ ਇੱਜ਼ਤ ਮਾਲਕ ਆਪ ਰੱਖੇ, ਉਸ ਦੀ ਇੱਜ਼ਤ ਨੂੰ ਹੋਰ ਕੋਈ ਨਹੀਂ ਮਿਟਾ ਸਕਦਾ। ਪੌੜੀ। ਹੋਵੇ ਸੁਖ ਘਣਾ ਦਏ ਧਿਆਈਏ, ਹੋਵੇ ਸੁਖ ਘਣਾ ਦਈ ਧਿਆਈਏ। ਹੇ ਪਿਆਰੇ ਪ੍ਰਭੂ ਨੂੰ ਸਿਮਰੀਏ, ਜੇ ਪਿਆਰੇ ਪ੍ਰਭੂ ਨੂੰ ਸਿਮਰੀਏ ਤਾਂ ਬਹੁਤ ਹੀ ਸੁੱਖ ਹੁੰਦਾ ਹੈ। ਵੰਝੈ ਰੋਗਾ ਘਾਣ ਹਰ ਗੁਣ ਗਾਈਏ। ਵੰਝੈ, ਜੇ ਹਰੀ ਦੇ ਗੁਣ ਗਾਵੀਏ ਤਾਂ ਰੋਗਾਂ ਦੇ ਘਾਣ, ਭਾਵ ਸਾਰੇ ਹੀ ਰੋਗ ਨਾਸ ਹੋ ਜਾਂਦੇ ਹਨ। ਅੰਦਰ ਵਰਤੇ ਠਾਂਡ ਪ੍ਰਭ ਚਿਤ ਆਏ। ਜੇ ਪ੍ਰਭੂ ਚਿੱਤ ਵਿੱਚ ਆਏ, ਆ ਵਸੇ ਤਾਂ ਚਿੱਤ ਵਿੱਚ ਠੰਡ ਪੈ ਜਾਂਦੀ ਹੈ, ਭਟਕਣਾ ਖਤਮ ਹੋ ਜਾਂਦੀ ਹੈ, ਕ੍ਰੋਧ ਖਤਮ ਹੋ ਜਾਂਦਾ। ਜਿਹੜਾ ਲੈਣ ਦੇਣ ਦੇ ਪਿੱਛੇ ਮਨ ਵਿੱਚ ਕ੍ਰੋਧ ਪੈਦਾ ਹੋ ਜਾਂਦਾ ਹੁੰਦਾ ਨਾ, ਆਪਾਂ ਹੁਣੇ ਗੱਲਾਂ ਕਰਦੇ ਆਉਂਦੇ ਸੀ, ਤੰਗੀ ਪੇਸ਼ੀ ਹੈ ਤੇ ਮਨ ਦੇ ਵਿੱਚ ਕ੍ਰੋਧ ਪੈਦਾ ਹੋ ਜਾਂਦਾ, ਕਿਉਂਕਿ ਗਿਆਨ ਮੁਤਾਬਕ ਆਪਣਾ ਜੀਵਨ ਨਹੀਂ ਹੈ। ਜੇ ਸਾਡੇ ਕੋਲੇ ਗਿਆਨ ਹੋਵੇ, ਫਿਰ ਅਸੀਂ ਉਹ ਸਹਿਮਤੀ ਨਾਲ ਕੰਮ ਕਰ ਸਕਦੇ ਹਾਂ, ਨਹੀਂ ਤਾਂ ਕ੍ਰੋਧੀ ਹੋਇਆ ਰਹਿੰਦਾ ਮਨ। ਪਰ ਮਹਾਰਾਜ ਨੇ ਇੱਥੇ ਦੱਸਿਆ ਵੀ ਜੇ ਹਰੀ ਦੇ ਗੁਣ ਗਾਵੀਏ ਤਾਂ ਰੋਗਾਂ ਦੇ ਘਾਣ, ਭਾਵ ਸਾਰੇ ਹੀ ਰੋਗ ਨਾਸ ਹੋ ਜਾਂਦੇ ਹਨ।
ਜਦੋਂ ਪਰਮਾਤਮਾ ਦੇ ਗੁਣ ਗਾਵਾਂਗੇ, ਸਾਡੇ ਕੋਲੇ ਸੋਝੀ ਵੀ ਹੋਊਗੀ, ਸਾਨੂੰ ਜੀਵਨ ਜੀਣ ਦੀ ਜਾਂਚ ਆ ਜਾਊ। ਨਹੀਂ, ਅਸੀਂ ਇੱਕ ਦੂਜੇ ਤੇ ਛੱਡ ਦਿੰਦੇ ਹਾਂ। ਘਰ ਪਰਿਵਾਰ ਦੀਆਂ ਗੱਲਾਂ ਦੇਖ ਲਓ, ਆਮ ਹੀ ਇੱਕ ਬੰਦੇ ਤੇ ਛੱਡ ਦੇਣੀ ਵੀ ਚੱਲ ਕੋਈ ਨਾ, ਉਹ ਵੀ ਮਤਲਬ ਕਿਸ਼ਤਾਂ ਵੀ ਉਹੀ ਦੇਊਗਾ, ਘਰ ਦਾ ਰਾਸ਼ਨ ਵੀ ਉਹੀ ਲਿਆਊਗਾ, ਜੇ ਕੋਈ ਹੋਰ ਲੈਣ ਦੇਣ ਆ, ਕਿਸੇ ਵਿਆਹਾਂ ਸ਼ਾਦੀਆਂ ਦੇ ਨਿਉਂਦੇ ਜਿੰਦੇ ਕਿਸੇ ਨੇ ਦੇਣੇ ਆ ਤੇ ਉਹ ਵੀ ਉਹੀ ਦੇਵੇ। ਇੱਕ ਤੇ ਛੱਡਤੀ ਨਾ, ਆਪਣਾ ਆਪ ਦਾ ਕੰਮ ਸਵਾਰਨ ਤੇ ਲੱਗ ਗਿਆ, ਦੂਜਾ ਉਹਦੇ ਤੇ ਛੱਡਤਾ, ਤੇ ਉਹ ਵੀ ਫਿਰ ਕੀ ਕਰੇ ਬਈ? ਜੇ ਇੱਕ ਤੇ ਛੱਡਦੇ ਆ, ਸਾਰਾ ਘਰ ਦਾ ਸਿਸਟਮ ਰਲ ਕੇ ਚੱਲਦਾ। ਦਵਾਈ ਬੂਟੀ ਦੇ ਖਰਚੇ ਨੇ, ਰਾਸ਼ਨ ਪਾਣੀ ਦੇ ਖਰਚੇ ਨੇ, ਕਿੰਨੇ ਖਰਚੇ ਨੇ, ਕੀ ਕੁਛ ਕਰੇ ਬੰਦਾ? ਜੇ ਸਾਡੇ ਕੋਲੇ ਗਿਆਨ ਹੋਵੇ, ਪਰਮਾਤਮਾ ਦੇ ਨਾਮ ਨਾਲ ਜੁੜੇ ਕੋਲੇ ਗਿਆਨ ਵੀ ਹੋਊਗਾ। ਜਿਹਦੇ ਕੋਲੇ ਗਿਆਨ ਆ, ਉਹ ਫਿਰ ਸਹਿਮਤੀ ਨਾਲ ਕੰਮ ਕਰ ਲੈਂਦਾ ਵੀ ਨਾ ਭਾਈ ਚੱਲ ਤੁਸੀਂ ਐਂ ਕਰ ਲਓ, ਆਪਾਂ ਐਂ ਕਰ ਲੈਂਦੇ, ਇਹ ਵੀ ਕੰਮ ਨੇਪਰੇ ਚੜ੍ਹਨ, ਸਾਰੇ ਹੀ ਕੰਮ ਕਰਨੇ ਨੇ। ਅੱਗੇ ਮਹਾਰਾਜ ਨੇ ਦੱਸਿਆ, ਅੰਦਰ ਵਰਤੇ ਠਾਂਡ ਪ੍ਰਭ ਚਿਤ ਆਏ। ਜੇ ਪ੍ਰਭੂ ਚਿੱਤ ਵਿੱਚ ਆ ਵਸੇ ਤਾਂ ਚਿੱਤ ਵਿੱਚ ਠੰਡ ਪੈ ਜਾਂਦੀ ਹੈ। ਮਾੜੀ ਮਾੜੀ ਗੱਲ ਤੇ ਘਬਰਾਉਂਦਾ ਨਹੀਂ ਇਨਸਾਨ। ਨਹੀਂ ਤਾਂ ਜੇ ਕੋਈ ਗੱਲ ਕਹੋ ਤਾਂ ਭਾਂਬੜ ਵਲ ਉੱਠਦੇ ਆ, ਕਲੇਸ਼ ਖੜ੍ਹੇ ਹੋ ਜਾਂਦੇ ਨੇ। ਜੇ ਗੁਰੂ ਦਾ ਗਿਆਨ ਹੋਵੇ ਫਿਰ ਸਹਿਮਤੀ ਨਾਲ ਕੰਮ ਹੁੰਦੇ ਨੇ। ਸੋ ਮਹਾਰਾਜ ਕਹਿੰਦੇ, ਅੰਦਰ ਵਰਤੇ ਠਾਂਡ ਪ੍ਰਭ ਚਿਤ ਆਏ, ਪੂਰਨ ਹੋਵੇ ਆਸ ਨਾਏ ਮਨ ਵਸਾਏ। ਜੇ ਪ੍ਰਭੂ ਦਾ ਨਾਮ ਮਨ ਵਿੱਚ ਵਸ ਪਏ ਤਾਂ ਆਸ ਪੂਰੀ ਹੋ ਜਾਂਦੀ ਹੈ। ਭਾਵ ਆਸਾਂ ਤ੍ਰਿਸ਼ਨਾ ਆਦਿਕ ਮਿਟ ਜਾਂਦੀ ਹੈ, ਆਸਾ ਤ੍ਰਿਸ਼ਨਾ ਦੀ ਵੀ ਭੁੱਖ ਮਿਟ ਜਾਂਦੀ ਹੈ। ਕੋਈ ਨਾ ਲੱਗੇ ਬਿਘਨ ਆਪ ਗਵਾਈਏ। ਜੇ ਆਪਾ ਭਾਵ ਗਵਾ ਦਈਏ ਤਾਂ ਜ਼ਿੰਦਗੀ ਦੇ ਰਾਹ ਵਿੱਚ ਕੋਈ ਔਕੜ ਨਹੀਂ ਆਉਂਦੀ। ਗਿਆਨ ਪਦਾਰਥ ਮਤ ਗੁਰ ਤੇ ਪਾਈਏ। ਜੇ ਸਤਿਗੁਰੂ ਤੋਂ ਮੱਤ ਹਾਸਲ ਕਰੀਏ ਤਾਂ ਪ੍ਰਭੂ ਦੇ ਗਿਆਨ ਦਾ ਖਜ਼ਾਨਾ ਮਿਲ ਜਾਂਦਾ ਹੈ। ਤਿਨ ਪਾਏ ਸਭੇ ਥੋਕ ਜਿਸ ਆਪ ਦਵਾਈਏ। ਪਰ ਇਹ ਸਾਰੇ ਪਦਾਰਥ ਉਸ ਮਨੁੱਖ ਨੇ ਪ੍ਰਾਪਤ ਕੀਤੇ ਜਿਸ ਨੂੰ ਪ੍ਰਭੂ ਨੇ ਆਪ ਗੁਰੂ ਦੀ ਰਾਹੀਂ ਦਵਾਏ ਹਨ। ਤੂੰ ਸਭਨਾ ਕਾ ਖਸਮ ਸਭ ਤੇਰੀ ਛਾਈਐ। ਹੇ ਪ੍ਰਭੂ, ਤੂੰ ਸਭ ਜੀਵਾਂ ਦਾ ਖਸਮ ਹੈ, ਸਾਰੀ ਸ੍ਰਿਸ਼ਟੀ ਤੇਰੇ ਸਾਏ ਹੇਠ ਹੈ। ਸ਼ਲੋਕ ਮਹੱਲਾ ਪੰਜਵਾਂ।
ਸ਼ਲੋਕ ਮਹੱਲਾ ਪੰਜਵਾਂ। ਨਦੀ ਤਰੰਦੜੀ ਮੈਂਡਾ ਖੋਜ ਨਾ ਖੁੰਭੇ, ਮੰਝ ਮੁਹੱਬਤ ਤੇਰੀ। ਦੁਬਾਰੇ ਪੰਕਤੀ ਪੜ੍ਹਦਾ ਜੀ। ਨਦੀ ਤਰੰਦੜੀ ਮੈਂਡਾ ਖੋਜ ਨਾ ਖੁੰਭੇ, ਮੰਝ ਮੁਹੱਬਤ ਤੇਰੀ। ਸੰਸਾਰ ਨਦੀ ਵਿੱਚ ਤਰੀ ਦਾ ਮੇਰੇ ਪੈਰ, ਵਾਹਿਗੁਰੂ, ਸੰਸਾਰ ਨਦੀ ਵਿੱਚ ਤਰਦੀ ਦਾ ਮੇਰਾ ਪੈਰ ਮੋਹ ਦੇ ਚਿੱਕੜ ਵਿੱਚ ਨਹੀਂ ਖੁੱਭਦਾ, ਕਿਉਂਕਿ ਮੇਰੇ ਹਿਰਦੇ ਵਿੱਚ ਤੇਰੀ ਪ੍ਰੀਤ ਹੈ। ਸੰਸਾਰਕ ਸੁੱਖ ਭੋਗਦਾ ਹੋਇਆ ਇਨਸਾਨ ਪ੍ਰਮਾਤਮਾ ਦੇ ਨਾਮ ਬਾਣੀ ਨਾਲ ਜੁੜਿਆ ਰਹਿੰਦਾ ਤੇ ਉਹਦਾ ਵਿਕਾਰਾਂ ਵਾਲੇ ਚਿੱਕੜ 'ਚ ਪੈਰ ਨਹੀਂ ਤਿਲਕਦਾ। ਆਪਾਂ ਐਂ ਸਮਝ ਲਓ, ਇੱਥੇ ਐਂ ਲਿਖਿਆ, ਨਦੀ ਤਰੰਦੜੀ ਮੈਂਡਾ ਖੋਜ ਨਾ ਖੁੰਭੇ, ਮੰਝ ਮੁਹੱਬਤ ਤੇਰੀ। ਇਹਦਾ ਭਾਵ ਇਹ ਬਣਿਆ ਵੀ ਸੰਸਾਰ ਨਦੀ ਵਿੱਚ ਸੰਸਾਰ ਯਾਤਰਾ ਕਰਦਾ ਹੋਇਆ ਮਨੁੱਖ, ਸੰਸਾਰਕ ਨਦੀ ਹੈ ਇੱਕ, ਇਹਦੇ ਵਿੱਚ ਯਾਤਰਾ ਕਰਦਾ ਹੋਇਆ, ਆਪਣਾ ਜੀਵਨ ਬਸਰ ਕਰਦਾ ਹੋਇਆ ਮਨੁੱਖ ਪਰਮਾਤਮਾ ਦੇ ਨਾਮ ਨਾਲ ਜੁੜਿਆ ਹੋਇਆ, ਕਦੇ ਵੀ ਉਹਦਾ ਵਿਕਾਰਾਂ ਵਾਲੇ ਚਿੱਕੜ ਵਿੱਚ ਪੈਰ ਨਹੀਂ ਜਾਂਦਾ। ਅੱਗੇ, ਤੋ ਸਹਿ ਚਰਨੀ ਮੈਂਡਾ ਹੀਅੜਾ, ਤੋ ਸੋ ਚਰਨੀ ਮੈਂਡਾ ਹੀਅੜਾ, ਸੀਤਮ ਹਰ ਨਾਨਕ ਤੁਲਹਾ ਬੇੜੀ। ਤੋ ਸਹਿ ਚਰਨੀ ਮੈਂਡਾ ਹੀਅੜਾ ਸੀਤਮ ਹਰ ਨਾਨਕ ਤੁਲਹਾ ਬੇੜੀ। ਹੇ ਪਤੀ ਪ੍ਰਭੂ, ਮੈਂ ਆਪਣਾ ਇਹ ਨਿਮਾਣਾ ਜਿਹਾ ਦਿਲ ਤੇਰੇ ਚਰਨਾਂ ਵਿੱਚ ਪਰੋ ਲਿਆ ਹੈ। ਸੰਸਾਰ ਸਮੁੰਦਰ ਵਿੱਚੋਂ ਤਰਨ ਲਈ ਤੂੰ ਹੀ ਨਾਨਕ ਦਾ ਤੁਲਹਾ ਹੈ ਤੇ ਬੇੜੀ ਹੈ। ਮਹੱਲਾ ਪੰਜਵਾਂ। ਜਿਨ੍ਹਾਂ ਦਿਸੰਦੜਿਆਂ ਦੁਰਮਤ ਭੰਜੇ, ਮਿੱਤਰ ਅਸਾਡੜੇ ਸੇਈ। ਜਿਨ੍ਹਾਂ ਦਿਸੰਦੜਿਆਂ ਦੁਰਮਤ ਭੰਜੇ, ਮਿੱਤਰ ਅਸਾਡੜੇ ਸੇਈ। ਮਹਾਰਾਜ ਕਹਿੰਦੇ, ਸਾਡੇ ਅਸਲ ਮਿੱਤਰ ਉਹੀ ਮਨੁੱਖ ਹਨ ਜਿਨ੍ਹਾਂ ਦਾ ਦੀਦਾਰ ਹੋਇਆਂ ਭੈੜੀ ਮੱਤ ਦੂਰ ਹੋ ਜਾਂਦੀ ਹੈ। ਹਉ ਢੂੰਢੇਂਦੀ ਜੱਗ ਸਬਾਇਆ, ਹਉ ਢੂੰਢੇਂਦੀ ਜੱਗ ਸਬਾਇਆ, ਜਨ ਨਾਨਕ ਬਿਰਲੇ ਕੇਈ।
ਪਰ ਹੇ ਦਾਸ ਨਾਨਕ, ਮੈਂ ਸਾਰਾ ਜਗਤ ਭਾਲ ਵੇਖਿਆ ਹੈ, ਕੋਈ ਬਿਰਲੇ ਅਜਿਹੇ ਮਨੁੱਖ ਮਿਲਦੇ ਹਨ। ਪੌੜੀ। ਆਵੇ ਸਾਹਿਬ ਚਿੱਤ ਤੇਰਿਆਂ ਭਗਤਾਂ ਡਿਠਿਆਂ, ਆਵੇ ਸਾਹਿਬ ਚਿੱਤ ਤੇਰਿਆਂ ਭਗਤਾਂ ਡਿਠਿਆਂ, ਮਨ ਕੀ ਕਟੀਏ ਮੈਲ ਸਾਧ ਸੰਗ ਬੁੱਠਿਆਂ। ਹੇ ਪ੍ਰਭੂ, ਤੇਰੇ ਭਗਤਾਂ ਦੇ ਦਰਸ਼ਨ ਕੀਤਿਆਂ ਤੂੰ ਮਾਲਕ ਸਾਡੇ ਮਨ ਵਿੱਚ ਆ ਵਸਦਾ ਹੈ। ਤੇ ਮਨ ਕੀ ਕੱਟੀਏ ਮੈਲ ਸਾਧ ਸੰਗ ਬੁੱਠਿਆਂ, ਸਾਧ ਸੰਗਤ ਵਿੱਚ ਅੱਪੜਿਆਂ ਮਨ ਦੀ ਮੈਲ ਕੱਟੀ ਜਾਂਦੀ ਹੈ। ਜਨਮ ਮਰਨ ਭਉ ਕੱਟੀਏ ਜਨ ਕਾ ਸ਼ਬਦ ਜਪ। ਤੇ ਫਿਰ ਸਿਫਤ ਸਲਾਹ ਦੀ ਬਾਣੀ ਪੜ੍ਹਿਆਂ ਸੇਵਕ ਦਾ ਜਨਮ ਮਰਨ ਦਾ ਭਾਵ ਸਾਰੀ ਉਮਰ ਦਾ ਡਰ ਕੱਟਿਆ ਜਾਂਦਾ ਹੈ। ਬੰਧਨ ਖੋਲਨ ਸੰਤ ਦੂਤ ਸਭ ਜਾਹੇ ਛਪ। ਕਿਉਂਕਿ ਸੰਤ ਜਿਸ ਮਨੁੱਖ ਦੇ ਮਾਇਆ ਵਾਲੇ ਬੰਧਨ ਖੋਲ੍ਹਦੇ ਹਨ, ਉਸ ਦੇ ਵਿਕਾਰ ਰੂਪ ਸਾਰੇ ਜਿੰਨ ਭੂਤ ਲੁਕ ਜਾਂਦੇ ਹਨ, ਉਹਦੇ ਨੇੜੇ ਨਹੀਂ ਫਰਕ ਸਕਦੇ ਫਿਰ। ਜਿਸ ਤੂੰ ਲਾਇਨ ਰੰਗ ਜਿਸ ਦੀ ਸਭ ਧਾਰੀਆ। ਮਹਾਰਾਜ ਨੇ ਦੱਸਿਆ, ਤਿਸ ਸਿਉ ਲਾਇਨ ਰੰਗ ਜਿਸ ਦੀ ਸਭ ਧਾਰੀਆ। ਇਹ ਸਾਰੀ ਸ੍ਰਿਸ਼ਟੀ ਜਿਸ ਪ੍ਰਭੂ ਦੀ ਟਿਕਾਈ ਹੋਈ ਹੈ ਤੇ ਜਿਸ ਦਾ ਅਸਥਾਨ ਸਭ ਤੋਂ ਉੱਚਾ ਹੈ। ਉੱਚੀ ਹੂੰ ਉੱਚਾ ਥਾਨ ਅਗਮ ਅਪਾਰੀਆ। ਜੋ ਅਪਹੁੰਚ ਤੇ ਬੇਅੰਤ ਹੈ, ਸੰਤ ਉਸ ਪਰਮਾਤਮਾ ਨਾਲ ਸਾਡਾ ਪਿਆਰ ਜੋੜ ਦਿੰਦੇ ਹਨ। ਰੈਣ ਦਿਨਸ ਕਰ ਜੋੜ ਸਾਸ ਸਾਸ ਧਿਆਈਏ। ਦਿਨ ਰਾਤ ਸਵਾਸ ਸਵਾਸ ਹੱਥ ਜੋੜ ਕੇ ਪ੍ਰਭੂ ਦਾ ਸਿਮਰਨ ਕਰਨਾ ਚਾਹੀਦਾ ਹੈ। ਜਾ ਆਪੇ ਹੋਏ ਦਿਆਲ ਤਾਂ ਭਗਤ ਸੰਗ ਪਾਈਏ। ਜਦੋਂ ਪ੍ਰਭੂ ਆਪ ਹੀ ਦਿਆਲ ਹੁੰਦਾ ਹੈ ਤਾਂ ਉਸ ਦੇ ਭਗਤਾਂ ਦੀ ਸੰਗਤ ਪ੍ਰਾਪਤ ਹੁੰਦੀ ਹੈ। ਸ਼ਲੋਕ ਮਹੱਲਾ ਪੰਜਵਾਂ। ਬਾਰ ਬਿਆਂਡੜੇ, ਬਾਰ ਬਿਆਂਡੜੇ, ਬਿਆਂਡਨੜੇ, ਬਿਆਂਡਨੜੇ, ਬਾਰ ਬਿਆਂਡਨੜੇ ਹੁਮਸ ਧੁੰਮਸ ਕੂਕਾ ਪਈਆ ਰਾਹੀ। ਦੁਬਾਰੇ ਪੰਕਤੀ ਫੇਰ ਪੜ੍ਹਦਾ ਜੀ ਇਹ। ਬਾਰ ਬਿਆਨੜੇ ਹੁੰਮਸ ਧੁੰਮਸ ਕੂਕਾ ਪਾਈਏ ਰਾਹੀ। ਜਗਤ ਰੂਪ ਇਸ ਬੇਗਾਨੀ ਜੂਹ ਵਿੱਚ ਫਸ ਜਾਣ ਕਰਕੇ ਤੇ ਤ੍ਰਿਸ਼ਨਾ ਦੀ ਅੱਗ ਦੇ ਬੜੇ ਸੇਕ ਦੇ ਕਾਰਨ ਰਾਹਾਂ ਵਿੱਚ, ਬਾਹਰਾਂ ਵਿੱਚ ਰਹੀਆਂ ਹਨ। ਬਾਰ ਬਿਆਨੜੇ ਹੁੰਮਸ ਧੁੰਮਸ ਕੂਕਾ ਪਈਆ ਰਾਹੀ। ਜਗਤ ਰੂਪ ਇਸ ਬੇਗਾਨੀ ਜੂਹ ਵਿੱਚ ਫਸ ਜਾਣ ਕਰਕੇ ਤੇ ਤ੍ਰਿਸ਼ਨਾ ਦੀ ਅੱਗ ਦੇ ਬੜੇ ਸੇਕ ਦੇ ਕਾਰਨ ਰਾਹਾਂ ਵਿੱਚ ਬਾਹਰਾਂ ਪੈ ਰਹੀਆਂ ਹਨ, ਭਾਵ ਜੀਵ ਘਬਰਾਏ ਹੋਏ ਹਨ। ਤੋਸਹਿ ਸੇਤੀ ਲੱਗੜੀ ਡੋਰੀ, ਨਾਨਕ ਅਨੰਦ ਸੇਤੀ ਬਨ ਗਾਹੀ। ਪਰ ਹੇ ਪਤੀ ਪ੍ਰਭੂ, ਮੈਂ ਨਾਨਕ ਦੇ ਚਿੱਤ ਦੀ ਡੋਰ ਤੇਰੇ ਚਰਨਾਂ ਨਾਲ ਲੱਗੀ ਹੋਈ ਹੈ। ਇਸ ਵਾਸਤੇ ਮੈਂ ਆਨੰਦ ਨਾਲ ਇਸ ਸੰਸਾਰ ਜੰਗਲ ਵਿੱਚੋਂ ਦੀ ਲੰਘ ਰਿਹਾ ਹਾਂ। ਸੰਸਾਰ ਇੱਕ ਜੰਗਲ ਹੈ, ਭਿਆਨਕ ਜੰਗਲ। ਗੁਰੂ ਦੀ ਕਿਰਪਾ ਨਾਲ ਸੌਖਾ ਨਿਕਲਿਆ ਜਾਂਦਾ ਇਹਦੇ ਚੋਂ, ਨਹੀਂ ਤਾਂ ਵਿਸ਼ਿਆਂ ਵਿਕਾਰਾਂ ਵਿੱਚ, ਰਹੁ ਰੀਤੀਆਂ ਰਸਮਾਂ ਰਿਵਾਜਾਂ ਵਿੱਚ, ਫਿਕਰਾਂ ਝੋਰਿਆਂ ਵਿੱਚ ਫਸਿਆ ਇਨਸਾਨ ਭਟਕਦਾ ਹੀ ਰਹਿੰਦਾ। ਮਹੱਲਾ ਪੰਜਵਾਂ। ਅੱਗੇ ਮਹਾਰਾਜ ਨੇ ਦੱਸਿਆ, ਸੱਚੀ ਬੈਸਕ ਤਿੰਨਾ ਸੰਗ ਜਿਨ ਸੰਗ ਜਪੀਏ ਨਾਉ। ਉਹਨਾਂ ਮਨੁੱਖਾਂ ਨਾਲ ਤੋੜ ਨਿਭਣ ਵਾਲੀ ਮੁਹੱਬਤ ਕਰਨੀ ਚਾਹੀਦੀ ਹੈ ਜਿਨ੍ਹਾਂ ਨਾਲ ਬੈਠਿਆਂ ਪ੍ਰਮਾਤਮਾ ਦਾ ਨਾਮ ਸਿਮਰਿਆ ਜਾ ਸਕੇ। ਗੁਰੂ ਦੇ ਬਚਨਾਂ ਨਾਲ, ਗੁਰਬਾਣੀ ਨਾਲ ਪੂਰੀ ਸਾਂਝ ਪਾ ਲਾ ਪੱਕੀ ਤੌਰ ਤੇ, ਗੁਰੂ ਮਹਾਰਾਜ ਦਾ ਕਹਿਣਾ। ਕਿਉਂ ਇਹਨਾਂ ਨਾਲ ਬੈਠਿਆਂ ਸੱਚੀ ਬੈਸਕ ਤਿੰਨਾਂ ਸੰਗ ਜਿਨ ਸੰਗ ਜਪੀਏ ਨਾਉ, ਕਿਉਂਕਿ ਗੁਰਬਾਣੀ ਦੇ ਨਾਲ ਜੁੜ ਕੇ ਪ੍ਰਭੂ ਪਰਮਾਤਮਾ ਦਾ ਨਾਮ ਜਪਿਆ ਜਾਂਦਾ। ਜਾਂ ਗੁਰੂ ਦੇ ਪਿਆਰੇ ਜਿਹੜੇ ਤੱਤ ਗੁਰਮਤਿ ਤੇ ਗੱਲ ਕਰਦੇ ਨੇ, ਨਾਮ ਬਾਣੀ ਦੀ ਗੱਲ ਹੀ ਕਰਦੇ ਨੇ, ਸਿੱਖੀ ਸਿਧਾਂਤਾਂ ਦੀ ਗੱਲ ਕਰਦੇ ਨੇ, ਤੱਤ ਗੁਰਮਤਿ ਤੇ ਜਿਹੜੇ ਪਹਿਰਾ ਦਿੰਦੇ ਨੇ, ਉਹਨਾਂ ਦੀ ਸੰਗਤ ਕਰਨੀ, ਉਹਨਾਂ ਤੋਂ ਬਚਨ ਸੁਣਨੇ ਨੇ ਗੁਰੂ ਸਾਹਿਬ ਦੇ। ਇੱਕ ਦੂਜਾ ਵੱਡੀ ਗੱਲ ਇਹੀ ਆ ਵੀ ਨਾਮ ਬਾਣੀ ਨਾਲ ਆਪ ਜੁੜੋ ਭਾਈ, ਆਪ ਸਹਿਜ ਪਾਠ ਕਰੋ, ਆਪ ਬਾਣੀ ਪੜ੍ਹੋ ਸੁਣੋ। ਇਹ ਇਹਨਾਂ ਦਾ ਸੰਗ ਹੈ, ਇਹਨਾਂ ਦਾ ਸੰਗ ਕੀਤਿਆਂ, ਠੀਕ ਆ ਜੀ, ਸਾਡਾ ਪ੍ਰਮਾਤਮਾ ਦਾ ਨਾਮ ਸਿਮਰਿਆ ਜਾ ਸਕੇ। ਗੁਰਬਾਣੀ ਨਾਲ ਜੁੜ ਕੇ ਪ੍ਰਭੂ ਪਰਮਾਤਮਾ ਦਾ ਨਾਮ ਸਿਮਰਿਆ ਜਾਏਗਾ।
ਤਿਨ ਸੰਗ ਸੰਗ ਨ ਕੀਚੀ ਨਾਨਕ ਜਿਨ੍ਹਾਂ ਆਪਣਾ ਸੁਆਉ। ਹੁਣ ਅਗਲੇ ਬੰਦ 'ਚ, ਪਹਿਲੇ ਬੰਦ 'ਚ ਦੱਸਤਾ ਮਹਾਰਾਜ ਕਹਿੰਦੇ ਵੀ ਉਹਨਾਂ ਦਾ ਸੰਗ ਕਰੋ ਜਿਨ੍ਹਾਂ ਦੇ ਨਾਲ ਮਿਲਿਆ ਪ੍ਰਭੂ ਪਰਮਾਤਮਾ ਦਾ ਨਾਮ ਜਪਿਆ ਜਾਏ। ਦੂਜੇ ਬੰਦ 'ਚ ਕਹਿਤਾ ਮਹਾਰਾਜ ਨੇ ਵੀ ਤਿੰਨਾਂ ਸੰਗ ਸੰਗ ਨਾ ਕੀਚੀ ਨਾਨਕ ਜਿਨ੍ਹਾਂ ਆਪਣਾ ਸੁਆਉ। ਹੇ ਨਾਨਕ, ਜਿਨ੍ਹਾਂ ਨੇ ਹਰ ਵੇਲੇ ਆਪਣੀ ਹੀ ਗਰਜ ਹੋਵੇ, ਉਹਨਾਂ ਨਾਲ ਸਾਥ ਨਹੀਂ ਕਰਨਾ ਚਾਹੀਦਾ। ਜਿਨ੍ਹਾਂ ਨੂੰ ਸਦਾ ਆਪਣੀ ਗਰਜ ਹੀ ਭਾਉਂਦੀ ਆ ਵੀ ਮੇਰਾ ਕੰਮ ਸਵਰ ਜੇ, ਇਹਦਾ ਨਾ, ਇਹਦੀ ਕੋਈ ਜ਼ਰੂਰਤ ਨਹੀਂ। ਹੁਣ ਇੱਥੇ ਆਪਾਂ ਹੋਰ ਭਾਵ ਲਵਾਂਗੇ ਪੂਰਾ ਬਈ ਗੁਰੂ ਗ੍ਰੰਥ ਸਾਹਿਬ ਨੂੰ ਛੱਡ ਕੇ, ਗੁਰਮੁਖ ਪਿਆਰਿਆਂ ਨੂੰ ਛੱਡ ਕੇ ਬਿਰਲੇ ਬਿਰਲੇ ਕਈ ਆਪਣੇ ਸਵਾਰਥ ਵਾਸਤੇ ਹੀ ਚੱਲਦੇ ਨੇ ਵੀ ਮੇਰਾ ਸਵਾਰਥ ਪੂਰਾ ਹੋ ਜੇ ਤੇ ਇਹਨਾਂ ਦੀ ਖਾਧੀ ਖੜ੍ਹੀ, ਵੀ ਮੈਨੂੰ ਚੜ੍ਹਾਵੇ ਚੜ੍ਹੀ ਜਾਣਾ, ਇਹ ਕਹਿ ਲਓ। ਕਈਆਂ ਦੀ ਇਹ ਬਿਰਤੀ ਹੁੰਦੀ ਆ, ਆਪਦੇ ਨਾਲ ਜੋੜਨ ਦਾ ਸਵਾਰਥ ਇਹ ਹੁੰਦਾ ਕਈਆਂ ਦਾ ਵੀ ਮੇਰਾ ਬੈਂਕ ਬੈਲੈਂਸ ਵਧੀ ਜਾਵੇ, ਮੇਰੀ ਜਾਇਦਾਦ ਵਧੀ ਜਾਵੇ, ਮੇਰੀ ਪ੍ਰਾਪਰਟੀ ਵਧੀ ਜਾਵੇ, ਮੇਰੇ ਕੋਲੇ ਮਹਿੰਗੀਆਂ ਮਹਿੰਗੀਆਂ ਗੱਡੀਆਂ ਕਾਰਾਂ ਹੋਣ। ਉਹ ਹੁੰਦੀਆਂ ਕਿੱਥੋਂ ਆ, ਆਉਂਦੀਆਂ ਕਿੱਥੋਂ ਆ? ਸੰਗਤ ਦੇ ਪੈਸੇ ਦੇ ਨਾਲ। ਕਿਉਂਕਿ ਜਿਹੜੇ ਆਪਦੇ ਨਾਲ ਐਂ ਜੋੜ ਲੈਂਦੇ ਤੇ ਫਿਰ ਉਹ ਇੱਦਾਂ ਵੀ ਹੋ ਜਾਂਦਾ। ਤੇ ਜਿਹੜਾ ਹਰ ਪ੍ਰੀਤਮ ਕੀ ਬਾਤ ਸੁਣਾਵੇ ਸੋ ਭਾਈ ਸੋ ਮੇਰਾ ਵੀਰ। ਜਿਹੜਾ ਮਨੁੱਖਤਾ ਨੂੰ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੋੜਦਾ, ਉਹ ਆਪਣਾ ਵੀਰ ਤੇ ਭਾਈ ਹੈ। ਚਲੋ ਅੱਗੇ ਮਹਾਰਾਜ ਕਹਿੰਦੇ, ਤਿੰਨਾਂ ਸੰਗ ਸੰਗ ਨਾ ਕੀਚੀ ਨਾਨਕ ਜਿਨ੍ਹਾਂ ਆਪਣਾ ਸੁਆਉ। ਜਿਹੜੇ ਸਿਰਫ ਆਪਣੇ ਸਵਾਰਥ ਵਾਸਤੇ ਹੀ ਸਭ ਕੁਝ ਕਰਦੇ ਨੇ, ਉਹਨਾਂ ਦਾ ਸੰਗ ਨਾ ਕਰੀਂ। ਮਹਾਰਾਜ ਕਹਿੰਦੇ, ਹੇ ਨਾਨਕ, ਜਿਨ੍ਹਾਂ ਨੂੰ ਹਰ ਵੇਲੇ ਆਪਣੀ ਹੀ ਗਰਜ ਹੋਵੇ, ਉਹਨਾਂ ਨਾਲ ਸਾਥ ਨਹੀਂ ਕਰਨਾ ਚਾਹੀਦਾ। ਪੌੜੀ। ਸਾ ਵੇਲਾ ਪਰਬਾਨ ਜਿਤ ਸਤਿਗੁਰ ਭੇਟਿਆ। ਮਹਾਰਾਜ ਕਹਿੰਦੇ ਉਹੀ ਘੜੀ ਥਾਂ ਪਈ ਜਾਣੋ ਜਿਸ ਘੜੀ ਮਨੁੱਖ ਨੂੰ ਸਤਿਗੁਰੂ ਮਿਲ ਪਿਆ। ਹੁਣ ਜੇ ਆਪਾਂ ਆਪਣਾ ਧਿਆਨ ਗੁਰਬਾਣੀ ਵਿੱਚ ਆ, ਗੁਰਬਾਣੀ ਸ਼ਬਦ ਨਾਲ ਜੁੜਿਆ ਹੋਇਆ, ਸਮਝ ਲਓ ਇਹ ਘੜੀ ਸੁਲੱਖਣੀ ਆ ਜਿਹੜੇ 10-20 ਮਿੰਟ ਆਪਾਂ ਬੈਠਣਾ, ਇਹ ਆਪਣੇ ਜੀਵਨ ਵਾਸਤੇ ਬਹੁਤ ਹੀ ਸੋਹਣਾ ਸਮਾਂ ਬਣ ਗਿਆ, ਜਿਹੜਾ ਕਿ ਆਪਾਂ ਗੁਰੂ ਦੀ ਬਾਣੀ ਪੜ੍ਹ ਸੁਣ ਰਹੇ ਹਾਂ ਧਿਆਨ ਨਾਲ। ਤੇ ਜੇ ਬੈਠੇ ਆਪਾਂ ਇੱਥੇ ਆ, ਗੁਰਬਾਣੀ ਦਾ ਵਿਚਾਰ, ਸ਼ਬਦ ਵਿਚਾਰ ਹੋਈ ਜਾਂਦੀ ਤੇ ਮਨ ਕਿਤੇ ਉਡਾਰੀ ਮਾਰ ਗਿਆ, ਮੈਂ ਵੀ ਵਿੱਚੇ ਜੇ ਮੇਰਾ ਵੀ ਮਨ ਕਿਤੇ ਹੋਰ ਉਡਾਰੀ ਮਾਰ ਗਿਆ, ਘਰੇਲੂ ਕੰਮਾਂ ਕਾਰਾਂ ਵਿੱਚ ਜਾ ਕੇ ਖੁੰਝ ਗਿਆ ਤੇ ਇੱਧਰ ਜੀਭ ਨਾਲ ਬੋਲੀ ਜਾਂਦਾ, ਫੇਰ ਵੀ ਸਤਸੰਗ ਨਹੀਂ। ਪੂਰੀ ਤਰ੍ਹਾਂ ਸ਼ਬਦ ਦੇ ਨਾਲ ਸੁਰਤ ਟੱਚ ਕਰਨੀ ਚਾਹੀਦੀ ਆ ਗੱਲ, ਇੱਥੇ ਆਪਦੇ ਸਾਹ ਤੇ ਧਿਆਨ ਹੋਣਾ ਚਾਹੀਦਾ ਤੁਹਾਡਾ। ਕੰਨਾਂ ਨਾਲ ਸੁਣੋ, ਮੁੱਖ ਨਾਲ ਬੋਲਣਾ, ਅੱਖਾਂ ਨਾਲ ਦੇਖਣਾ। ਫੇਰ ਮਹਾਰਾਜ ਕਹਿੰਦੇ ਇਹ ਵੇਲਾ ਪ੍ਰਵਾਨ ਹੈ ਜਿਤ ਸਤਿਗੁਰ ਭੇਟਿਆ। ਸਾ ਵੇਲਾ ਪ੍ਰਵਾਨ ਜਿਤ ਸਤਿਗੁਰ ਭੇਟਿਆ। ਉਹੀ ਘੜੀ ਥਾਂ ਪਈ ਜਾਣੋ। ਮਹਾਰਾਜ ਕਹਿੰਦੇ ਇਹ ਘੜੀ ਤੁਹਾਡੀ ਥਾਂ ਪੈ ਜਾਣੀ ਆ ਜਿਸ ਘੜੀ ਮਨੁੱਖ ਨੂੰ ਸਤਿਗੁਰੂ ਮਿਲ ਪਿਆ। ਹੁਣ ਆਪਾਂ ਸਤਿਗੁਰੂ ਨੂੰ ਮਿਲੇ ਬੈਠੇ ਹਾਂ, ਗੁਰੂ ਦੇ ਚਰਨਾਂ ਨਾਲ ਮਿਲੇ ਬੈਠੇ ਹਾਂ, ਜੇ ਧਿਆਨ ਆਪਣਾ ਗੁਰਬਾਣੀ ਚ ਤਾਂ ਬਾਰ-ਬਾਰ ਮੈਂ ਗੱਲ ਕਹੀ ਹੈ।
ਤੇ ਫੇਰ ਮਹਾਰਾਜ ਕਹਿੰਦੇ, ਹੋਆ ਸਾਧੂ ਸੰਗ ਫਿਰ ਦੂਖ ਨਾ ਭੇਟਿਆ, ਦੂਖ ਨਾ ਤੇਟਿਆ। ਜਿਸ ਮਨੁੱਖ ਨੂੰ ਗੁਰੂ ਦਾ ਮੇਲ ਹੋ ਗਿਆ, ਉਹ ਮੁੜ ਦੁੱਖਾਂ ਵਿੱਚ, ਦੁੱਖਾਂ ਦੀ ਜ਼ਦ ਵਿੱਚ ਨਹੀਂ ਆਉਂਦਾ, ਦੁੱਖਾਂ ਦੀ ਕੁੱਲ ਵਿੱਚ ਨਹੀਂ ਜਾਂਦਾ। ਜੀਵ ਆਤਮਾ ਸਦਾ ਹੀ ਆਨੰਦਮਈ ਜ਼ਿੰਦਗੀ ਜੀਂਦਾ, ਦੁੱਖ ਕਲੇਸ਼ ਨਹੀਂ ਉਹਨੂੰ ਘੇਰਦੇ। ਪਿਆ ਨਿਹਚਲ ਥਾਨ ਫਿਰ ਗਰਭ ਨਾ ਲੇਟਿਆ। ਮਹਾਰਾਜ ਕਹਿੰਦੇ, ਗੁਰੂ ਮਿਲਿਆ ਜਿਸ ਨੂੰ ਪੱਕਾ ਟਿਕਾਣਾ ਲੱਭ ਪਿਆ, ਉਹ ਫਿਰ ਹੋਰ ਹੋਰ ਜੂਨਾਂ ਵਿੱਚ ਨਹੀਂ ਪੈਂਦਾ। ਨਦਰੀ ਆਇਆ ਇੱਕ ਸਗਲ ਬ੍ਰਹਮੇਟਿਆ। ਉਸ ਨੂੰ ਹਰ ਥਾਂ ਇੱਕ ਬ੍ਰਹਮ ਹੀ ਦਿਸਦਾ ਹੈ, ਬਾਹਰ ਵੱਲੋਂ ਆਪਣੀ ਨਜ਼ਰ ਨੂੰ ਸਮੇਟ ਕੇ। ਫਿਰ ਬਾਹਰੀ ਧਿਆਨ ਨਹੀਂ, ਇੱਕੋ ਇੱਕ ਪ੍ਰਭੂ ਪਰਮਾਤਮਾ ਵੱਲ ਹੀ ਧਿਆਨ, ਗੁਰੂ ਵੱਲ ਧਿਆਨ। ਕਾਰੋਬਾਰ ਆਪਣਾ ਕਰਦੇ ਹੀ ਰਹਿਣਾ। ਇਹ ਵੀ ਨਹੀਂ ਹੈ ਵੀ ਕਾਰੋਬਾਰ ਛੱਡ ਕੇ ਬਹਿ ਜਾ ਵਿਹਲਾ ਹੁਣ, ਵੀ ਚੱਲ ਹੁਣ ਕੰਮ ਤਾਂ ਆਪਾਂ ਕਰਨਾ ਨਹੀਂ ਕੋਈ, ਗੁਰੂ ਵੱਲ ਹੀ ਧਿਆਨ ਹੀ ਰੱਖਣਾ। ਗੁਰੂ ਵੱਲ ਹੀ ਧਿਆਨ ਰੱਖਣਾ, ਆਪਦੀ ਸੱਚੀ ਸੁੱਚੀ ਕਿਰਤ ਕਮਾਈ ਕਰਨੀ, ਕਿਸੇ ਵੀ ਕਿਸਮ ਦਾ ਮਾੜਾ ਕੰਮ ਨਹੀਂ ਕਰਨਾ। ਦੁਨੀਆ ਵਿੱਚ ਵਿਚਰਦੇ ਭਲੇ ਦੇ ਕੰਮ ਕਰਨਾ, ਸੱਚੀ ਸੁੱਚੀ ਕਿਰਤ ਕਮਾਈ ਕਰਨੀ, ਜਿਹੜੀ ਅਕਾਲ ਪੁਰਖ ਵਾਹਿਗੁਰੂ ਦੇ ਕਾਨੂੰਨ ਵਿੱਚ ਵੀ ਪ੍ਰਵਾਨ ਹੋ ਜੇ ਤੇ ਦੁਨਿਆਵੀ ਜਿਹੜਾ ਦੇਸ਼ ਦਾ ਕਾਨੂੰਨ ਆ, ਉਹਦੇ ਵੀ ਕਾਨੂੰਨ ਮੁਤਾਬਕ ਸੱਚੀ ਹੋਵੇ ਤੇਰੀ ਕਿਰਤ। ਅੱਗੇ ਮਹਾਰਾਜ।